ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੁਪਨਿਆਂ ਦੇ ਘਰ ਵਿੱਚ ਜਿਹੜਾ ਹਰ ਪੰਦਰਾਂ ਦਿਨਾਂ ਬਾਅਦ ਗੁਰੂ ਕੇ ਲੰਗਰਾਂ ਦੇ ਰੂਪ ਦੇ ਵਿੱਚ ਕੈਂਪ ਲੱਗਦਾ ਦਵਾਈਆਂ ਦਾ, ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦਾ, ਉਹਦੇ ਵਿੱਚ ਜੀ ਬਹੁਤ ਸਾਰੀ ਸੰਗਤ ਜੁੜਦੀ ਆ। ਸੱਤ ਤੋਂ ਅੱਠ ਹਜ਼ਾਰ ਮੈਂਬਰ ਹਰ ਕੈਂਪ ਦੇ ਵਿੱਚ ਪਹੁੰਚਦਾ ਸਾਡੇ ਕੋਲ। ਉਹਨਾਂ ਦੀ ਸੇਵਾ ਸੰਭਾਲ ਲਈ, ਪ੍ਰਸ਼ਾਦੇ ਪਾਣੀ ਲਈ ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਲੰਗਰ ਦੇ ਵਿੱਚ ਜਿਹੜਾ ਰਾਸ਼ਨ ਚਾਹੀਦਾ, ਗਰੋਸਰੀ ਦਾ ਸਮਾਨ, ਉਹ ਪਹੁੰਚਦਾ ਕਰ ਸਕਦੇ ਹੋ। ਸਭ ਤੋਂ ਵੱਡੀ ਜਿਹੜੀ ਜ਼ਰੂਰਤ ਹੈ ਜੀ, ਉਹ ਸਾਨੂੰ ਦੁੱਧ ਦੀ ਹੈ ਜੀ। ਦੁੱਧ ਨਹੀਂ ਪੂਰਾ ਹੋ ਰਿਹਾ, ਦੁੱਧ ਮਹਿੰਗਾ ਵੀ ਬਹੁਤ ਮਿਲ ਰਿਹਾ ਤੇ ਸਾਨੂੰ ਲੈਣ ਵਿੱਚ, ਦੁੱਧ ਨੂੰ ਖਰੀਦਣ ਵਿੱਚ ਵੀ ਦਿੱਕਤ ਆ ਰਹੀ ਹੈ ਜੀ। ਕੱਲ੍ਹ ਨੂੰ ਸੱਤ ਤੋਂ ਅੱਠ ਹਜ਼ਾਰ ਬੰਦੇ ਨੇ ਆਉਣਾ, ਦਸ ਤੋਂ ਬਾਰਾਂ ਕੁਇੰਟਲ ਦੁੱਧ ਦੀ ਵਰਤੋਂ ਹੁੰਦੀ ਆ। ਤੇ ਸਾਡੀ ਬੇਨਤੀ ਹੈ, ਜਿਹੜੇ ਭੈਣ ਭਰਾ ਇੱਥੇ ਕੈਂਪ 'ਚ ਆਉਂਦੇ ਨੇ ਦਵਾਈਆਂ ਲੈਣ, ਵੀ ਜੇ ਉਹ ਦੁੱਧ ਦੀ ਸੇਵਾ ਕਰ ਸਕਦੇ ਆ, ਵੀ ਤੁਸੀਂ ਆਉਣ ਲੱਗੇ ਦੋ ਲੀਟਰ ਚਾਰ ਲੀਟਰ ਦੁੱਧ ਲਿਆ ਸਕਦੇ ਆ ਆਪਦੇ ਪਿੰਡੋਂ, ਆਪਣੇ ਘਰੋਂ, ਜੇ ਤੁਹਾਡੇ ਕੋਲੇ ਡੰਗਰ ਪਸ਼ੂ ਰੱਖੇ ਹੋਏ ਆ, ਤਾਂ ਜ਼ਰੂਰ ਸਾਡੀ ਮਦਦ ਕਰਿਓ ਜੀ। ਦੁੱਧ ਦੀ ਸੇਵਾ ਜ਼ਰੂਰ ਸਹਿਯੋਗ ਪਾਇਓ। ਸਾਡੇ ਨੇੜੇ ਤੇੜੇ ਆਸ-ਪਾਸ ਜਿਹੜੇ ਭੈਣ ਭਰਾ ਰਹਿੰਦੇ ਆਲੇ ਦੁਆਲੇ ਦੇ ਪਿੰਡਾਂ ਦੇ, ਜੇ ਉਹ ਕੈਂਪ ਵਾਲੇ ਦਿਨ ਮਹੀਨੇ 'ਚ ਦੋ ਵਾਰੀ ਦੁੱਧ ਦੀ ਸੇਵਾ ਕਰਾ ਦਿਆ ਕਰਨ, ਤਾਂ ਕੈਂਪ ਵਿੱਚ ਜਿਹੜਾ ਦੁੱਧ ਲੱਗਦਾ ਉਹਦੇ ਸਾਡੀ ਮਦਦ ਹੋ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।